ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਧਨੌਲਾ ਮੇਲਾ ਤੇ ਇੱਥੇ ਪਸ਼ੂ ਬਰੀਡ ਮੁਕਾਬਲਾ ਚੱਲਦਾ ਤੇ ਇੱਥੇ ਵੱਖ-ਵੱਖ ਪੰਜਾਬ ਦੇ ਕੋਨੇ-ਕੋਨੇ 'ਚੋਂ ਹਰ ਪਸ਼ੂ ਲਿਆਂਦਾ ਜਾਂਦਾ ਇੱਥੇ ਬਰੀਡ ਦੇ ਮੁਕਾਬਲੇ ਵਾਸਤੇ। ਤੇ ਜਿਹੜਾ ਵੀ ਮਿਹਨਤ ਕਰਕੇ ਤਿਆਰ ਕਰਦਾ ਪਸ਼ੂ, ਤੇ ਉਹ ਬੜੀ ਮਿਹਨਤ ਲੱਗੀ ਹੁੰਦੀ ਉਹਦੀ, ਬੜੀ ਨਸਲ ਧਿਆਨ ਨਾਲ ਤਿਆਰ ਕੀਤੀ ਹੁੰਦੀ ਆ ਤੇ ਹਰ ਕੋਈ ਜਿੱਤਣ ਵਾਸਤੇ ਆਉਂਦਾ। ਪਰ ਇਹ ਇੱਕ ਇਹੋ ਜਿਹਾ ਮਸਲਾ ਹੁੰਦਾ ਵੀ ਇੱਥੇ ਕਿਉਂਕਿ ਬੜੇ ਫੈਸਲੇ ਔਖੇ ਹੁੰਦੇ ਜੱਜਾਂ ਨੂੰ ਕਰਨੇ, ਕਿਉਂਕਿ ਚੜ੍ਹਦੇ ਚੜ੍ਹਦਾ ਜਾਨਵਰ ਹੁੰਦਾ। ਪਰ ਅੱਜ ਬਾਈ ਹੋਰੀ ਵੀ ਇੱਕ ਇੱਥੇ ਸ਼ੌਂਕ ਨਾਲ ਇਹਨਾਂ ਨੇ ਕੱਟੀ ਸਾਂਭੀ, ਸਾਂਭ ਕੇ ਅੱਜ ਮੇਲੇ 'ਚ ਲਿਆਂਦੀ ਹੈ ਮੁਕਾਬਲੇ 'ਚ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਕਿਹੜੇ ਪਿੰਡ ਤੋਂ ਆਏ ਆ ਤੇ ਆਹ ਵੇਖ ਲਓ ਕਿਹੜੀ ਬੁੱਲ ਦੀ ਕੱਟੀ ਆ। ਤੇ ਪਹਿਲਾਂ ਤਾਂ ਬਾਈ ਹੋਰੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ ਤੁਹਾਡਾ?
ਆਪਣਾ ਪਿੰਡ ਨੰਗਲ ਹੈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਅੱਛਾ, ਇਹ ਕਿਹੜੇ ਬੁੱਲ ਦੀ ਕੱਟੀ ਆ?
ਇਹ L D F Modi ਬੁੱਲ ਦੀ ਕੱਟੀ ਹੈ ਜੀ।
ਵਾਹ ਜੀ ਵਾਹ, ਐਲਡੀਐਫ ਮੋਦੀ।
ਹਾਂਜੀ।
ਜਿਹੜਾ ਕਿ ਚੈਂਪੀਅਨ ਹੈ, ਲਾਈਫ ਟਾਈਮ ਚੈਂਪੀਅਨ।
ਹਾਂਜੀ ਹਾਂ। ਹਾਂਜੀ ਹਾਂ, ਅਸੀਂ ਮੋ ਲక్ష్ਮੀ ਡੇਅਰੀ ਦਾ ਹੀ ਸੀਮਨ ਯੂਜ਼ ਕਰਦੇ ਹਾਂ ਸਾਰਾ ਘਰੇ।
ਅੱਛਾ, ਲక్ష్ਮੀ ਡੇਅਰੀ ਫਾਰਮ ਦਾ ਸੀਮਨ ਜੋ ਕਰਦੇ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਇਹ ਕਿੰਨੇ ਟਾਈਮ ਦੀ ਹੋ ਗਈ ਆ?
ਇਹ ਗਿਆਰਾਂ ਮਹੀਨਿਆਂ ਦੀ ਹੈ ਜੀ।
ਅੱਛਾ, ਇਹ ਛੇ ਮਹੀਨੇ ਦਾ ਸਾਲ ਦੀ ਕੈਟਾਗਰੀ ਵਿੱਚ ਪਾਉਣੀ।
ਹਾਂਜੀ ਹਾਂ ਹਾਂ।
ਠੀਕ ਆ।
ਅਜੇ ਰਿੰਗ ਸਟਾਰਟ ਹੋਣੀ ਹੈ ਜੀ ਇਹਨਾਂ ਦੀ।
ਉਮੀਦ, ਅੱਛਾ, ਉਮੀਦ ਪੂਰੀ ਆ?
ਹਾਂਜੀ ਹਾਂ, ਮਿਹਨਤ ਤਾਂ ਜਾਰੀ ਹੈ ਜੀ।
ਠੀਕ। ਅੱਛਾ ਅੱਛਾ, ਜੇ ਮੋਦੀ ਦੇ ਤੁਸੀਂ ਕੀ ਵੇਖ ਕੇ ਸੀਮਨ ਭਰਾਇਆ ਜਦੋਂ ਤੁਸੀਂ ਟੀਕਾ ਭਰਾਇਆ ਸੀਗਾ?
ਉਹਦਾ ਰਿਜ਼ਲਟ ਬਹੁਤ ਵਧੀਆ ਜੀ। ਅੱਗੇ ਸਾਡੇ ਕੋਲ ਇੱਕ ਉਹਦੀ ਹੈਗੀ ਸੀ ਚ ਕੱਟੀ, ਉਹਨੇ ਪਹਿਲੇ ਸੂਏ ਸੋਲਾਂ ਲੀਟਰ ਦਿੱਤਾ ਜੀ ਦੁੱਧ।
ਅੱਛਾ, ਪਹਿਲੇ ਵਾਹ।
ਹਾਂਜੀ ਹਾਂ।
ਦੇਖੋ ਵੀਰੋ, ਸਿਰਫ ਗਿਆਰਾਂ ਮਹੀਨੇ ਤੇ ਐਂ ਲੱਗਦਾ, ਮੈਂ ਤਾਂ ਯਾਰ ਵੇਖਿਆ, ਮੈਂ ਕਿਹਾ ਦੋ ਸਾਲ ਦੀ ਝੋਟੀ ਝੋਟੀ ਹੋਣੀ ਆ। ਯਾਰ ਬਹੁਤ ਸੋਹਣੀ ਬਰੀਡ ਹੈ ਜਿਹੜੀ ਮੋਦੀ ਦੀ ਤਿਆਰ ਹੁੰਦੀ ਆ।
ਹਾਂਜੀ।
ਤੇ
ਇਹਦੀ ਮਾਂ ਥੱਲੇ ਉੱਨੀ ਲੀਟਰ ਦੁੱਧ ਹੈ ਜੀ ਇਸ ਟਾਈਮ।
ਇਹਦੀ ਮਾਂ ਥੱਲੇ ਉੱਨੀ ਲੀਟਰ ਦੁੱਧ ਆ।
ਹਾਂਜੀ।
ਠੀਕ ਆ। ਕਿੰਨੇ ਵਜੇ ਤੁਸੀਂ ਇਹ ਕੰਮ ਸੋਚਿਆ ਸੀ, ਬਰੀਡਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ?
ਇਹ ਸਾਨੂੰ ਤਕਰੀਬਨ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ।
ਠੀਕ ਆ। ਮਿਹਨਤ ਅੱਗੇ ਅੱਗੇ ਕੀ ਕਰਨ ਦਾ ਇਰਾਦਾ ਵੀ?
ਅੱਗੇ ਵਾ ਫਿਊਚਰ ਦੇ ਬਰੀਡਿੰਗ ਦੀ ਕੰਮ ਕਰਨੀ ਅਸੀਂ।
ਬਰੀਡਿੰਗ ਦੇ ਕੰਮ ਕਰਦੇ।
ਹਾਂਜੀ, ਸੀਮਨ ਵਧੀਆ ਯੂਜ਼ ਕਰਦੇ ਹਾਂ ਜੀ, ਇਹਦੀ ਦੋ ਹੀਟਾਂ ਖੰਝਾ ਦਈਏ ਪਰ ਕਦੇ।
ਤੁਹਾਨੂੰ ਸਭ ਤੋਂ ਵਧੀਆ ਲక్ష్ਮੀ ਡੇਅਰੀ ਫਾਰਮ ਦਾ ਸੀਮਨ ਲੱਗਦਾ।
ਹਾਂਜੀ ਹਾਂ।
ਵੀਰ ਹੋਰੀ ਨਾ ਲక్ష్ਮੀ ਡੇਅਰੀ ਫਾਰਮ ਦਾ ਇਹਨਾਂ ਨੇ ਸੀਮਨ ਚੁਣਿਆ, ਕਹਿੰਦੇ ਵੀ ਬਰੀਡ ਤਿਆਰ ਕਰਨੀ ਤੇ ਲక్ష్ਮੀ ਡੇਅਰੀ ਫਾਰਮ ਦੇ ਸੀਮਨ ਯੂਜ਼ ਕਰਦੇ ਆ। ਸਰ ਬਰੀਡ ਤਿਆਰ ਕਰਨਾ ਸੀ, ਲక్ష్ਮੀ ਡੇਅਰੀ ਫਾਰਮ ਦਾ ਸੀਮਨ ਯੂਜ਼ ਕਰਦੇ ਆ ਇਹ ਵੀਰ ਹੋਰੀ। ਤੇ ਬਹੁਤ ਸੋਹਣੀ ਇਹਨਾਂ ਨੇ ਆ ਕੱਟੀ ਹੀਰਾ ਕੇ ਤਿਆਰ ਕੀਤਾ। ਤੇ ਦੇਖੋ ਇਹ ਨਹੀਂ ਪਤਾ ਹੋਣਾ ਕੀ ਆ, ਪਰ ਉਮੀਦ ਪੂਰੀ ਆ ਤੇ ਬਹੁਤ ਸੋਹਣੀ ਜਿਹੜੀ ਇਹਨੇ ਕੱਟੀ ਆ ਇਹ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।